ਅਸਲਾਮੁਅਲੈਕਮ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਕਿਦਾਂ ਜੀ ਆਪਣੀ ਸੰਗਤ ਸਾਰ ਜੀ ਕੀ ਹਾਲ ਜੀ ਠੀਕ ਠਾਕ ਫਿਰ ਵੀ ਰਹੇ ਬਾਈ ਜ਼ਬਰਦਸਤ ਅਲhamdulillah ਅੱਛਾ ਆ ਇੱਕ ਜਨਰਲ ਜਿਹਾ ਸਵਾਲ ਕਮਨ ਜਿਹਾ ਤੁਹਾਡੇ ਕੋਲੋਂ ਪਹਿਲੇ ਦੋਵਾਂ ਕੋਲੋਂ ਹੂੰ ਤੀਰ ਤੀਰ ਦਾ ਪਤਾ ਕਮਾਨ ਦੇ ਤੀਰ ਐਰੋ ਐਰੋ ਹਾਂ ਮਤਲਬ ਉਹ ਮਤਲਬ ਕਿੰਨੀ ਦੂਰ ਤੱਕ ਜਾ ਸਕਦਾ ਹੈ ਕਿ ਐਕੂਰੇਟ ਨਿਸ਼ਾਨਾ ਜਿਹੜਾ ਰਵੇ ਬੰਦੇ ਦਾ ਅੱਜ ਕੱਲ ਦੇ ਦੌਰ ਵਿੱਚ ਤੇ ਵੈਸੇ ਤੇ ਤੀਰ ਇੱਕ ਤੇ ਉਹ ਹੈਗਾ ਨਾ ਮਤਲਬ ਗਨ ਜਿਹਾ ਹੁੰਦਾ ਤੀਰ ਇੱਕ ਉਹ ਆ ਗਿਆ ਬਾਕੀ ਜਿਹੜਾ ਤੀਰ ਕਮਾਨ ਵਾਲਾ ਤੀਰ ਹੈਗਾ ਵਾ ਯਾਰ ਉਹ ਮੇਰੇ ਵਿੱਚ 25 30 ਮੀਟਰ 20 25 ਮੀਟਰ ਨਹੀਂ ਨਹੀਂ 100 150 ਮੀਟਰ ਤੱਕ ਸੱਟ ਸਕਦੇ ਹੋ ਨਹੀਂ 100 150 ਮੀਟਰ ਬਹੁਤ ਹੁੰਦਾ ਭਾਈ ਤੀਰ ਵੀ ਤੇ ਹੈਗਾ ਹੁੰਦਾ ਨਾ ਤੀਰ ਦੀ ਪਰ ਲੇਕਿਨ ਉਹ ਨਿਸ਼ਾਨੇ ਦੀ ਵੀ ਤੇ ਗੱਲ ਕਰ ਰਿਹਾ ਨਾ ਤੁਸੀਂ ਇੱਕ ਕੋਰੇਸ਼ਨ ਐਕੂਰੇਟ ਨਿਸ਼ਾਨਾ ਵਾ ਉਹਦੇ ਵਾਸਤੇ ਤੈਨੂੰ 25 30 ਮੀਟਰ ਬੜੇ ਅਗਰ ਮਤਲਬ ਬਹੁਤ ਜ਼ਿਆਦਾ ਬੰਦਾ ਐਕਸਪਰਟ ਹੋਏਗਾ ਤੇ ਮੇਰਾ ਖਿਆਲ ਹੈ ਕਿ ਉਹ ਸ਼ਾਇਦ ਜਿਵੇਂ ਤੁਸੀਂ ਕਹਿ ਰਹੇ ਹੋ 100 ਮੀਟਰ ਜਾਂ 200 ਮੀਟਰ ਵਿਗੇ ਦੋ ਵਿਗੇ ਹਾਂ ਦੋ ਵਿਗੇ ਤੱਕ ਮਾਰ ਕਰ ਸਕਦਾ ਹੈ ਇੱਥੇ ਤੱਕ ਜਿਹੜਾ ਉਹ ਤੀਰ ਮਾਰ ਸਕਦਾ ਹੈ ਹੈਨਾ ਯਾਰ 100 200 ਮੀਟਰ ਬੜਾ 600 ਫੁੱਟ ਹਾਂ ਤਾਂ 600 ਫੁੱਟ ਬੜੀ ਜਗ੍ਹਾ ਵਾ ਯਾਰ 100 ਮੀਟਰ ਦੀ ਬਾਉਂਡਰੀ ਹੁੰਦੀ ਆ ਕ੍ਰਿਕਟ ਦੇ ਵਿੱਚ ਤੇ ਤੀਰ ਜੇ ਕਾ ਕੇ ਛੱਡੋਗੇ 80 ਮੀਟਰ ਦੀ ਬਾਉਂਡਰੀ ਹੁੰਦੀ ਆ ਤੇ 80 ਮੀਟਰ ਦੀ ਬਾਉਂਡਰੀ ਤੁਸੀਂ ਤੁਸੀਂ ਇਹ ਦੇਖੋ ਕਿ ਉਹ ਥੋੜੀ ਜਗ੍ਹਾ ਨਹੀਂ ਹੈ ਲੇਕਿਨ ਸਰ ਉਹਨੂੰ ਤੁਸੀਂ ਜਿੱਦਾਂ ਫੋਰਸ ਨਾਲ ਛੱਡ ਰਹੇ ਹੋ ਤੇ ਉਹ ਉੱਥੇ ਤੱਕ ਜਾਏਗਾ ਅੱਛਾ ਇਸ ਵੀਡੀਓ ਦੇ ਵਿੱਚ ਤੀਰ ਕਿੱਥੋਂ ਆ ਗਿਆ ਤੁਸੀਂ ਅੱਛਾ ਚਲੋ ਤੁਹਾਨੂੰ ਵੀਡੀਓ ਦੱਸਣੀ ਆ ਤੁਹਾਨੂੰ ਕੀ ਦਿਖਾਣਾ ਕਿ ਗੁਰੂ ਗੋਬਿੰਦ ਸਿੰਘ ਜੀ ਆਪਾਂ ਚਾਰ ਸਾਹਿਬਜ਼ਾਦੇ ਫਿਲਮ ਵੇਖੀ ਉਹਨਾਂ ਦੀ ਪੂਰੀ ਹਿਸਟਰੀ ਵੇਖੀ ਉਹਨਾਂ ਦਾ ਮਤਲਬ ਸਿੱਖ ਸੰਗਤਾਂ ਦੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਨੇ ਉਹ 13 ਮੀਲ ਤੱਕ ਤੀਰ ਜਿਹੜੇ ਨੇ ਉਹਨਾਂ ਦਾ ਜਾਂਦਾ ਸੀ 13 ਮੀਲ ਹਾਂਜੀ ਭਾਈ ਯੂ ਆਰ ਟਾਕਿੰਗ ਅਬਾਊਟ 13 ਮੀਲ 13 ਮੀਲ ਵੀਡੀਓ ਵੇਖੀ ਹੈ ਪਹਿਲਾਂ ਭਾਈ ਜਾਨ ਔਰ ਨਿਸ਼ਾਨਾ ਵੇਖੋਗੇ ਕਿ ਉਹ ਕਹਿੰਦੇ ਨੇ ਨਿਸ਼ਾਨਾ ਵੀ ਫਿਰ ਯਾਰ ਗੁਰੂਆਂ ਦੇ ਹੱਥ ਦਾ ਚੱਲਿਆ ਤੀਰ ਤੇ ਫਿਰ ਕਿਤੇ ਵੀ ਜਾ ਸਕਦਾ ਹਾਂ ਇਹ ਹੋ ਸਕਦਾ ਸੀਗਾ ਕਿ ਆਮ ਬੰਦੇ ਦੇ ਤੇ ਆਮ ਬੰਦੇ ਦਾ ਫਰਕ ਵਾ ਲੇਕਿਨ ਚਲੋ ਆਪਾਂ ਪਹਿਲੇ ਗੱਲ ਕਰਦੇ ਫਿਰ ਉਹਨਾਂ ਨਾਲ ਤਾਂ ਕੋ ਰੱਬ ਵੀ ਨਾਲ ਹੁੰਦਾ ਨਾ ਉਹਨਾਂ ਦੇ ਤੀਰ ਤੇ ਤੇ ਫਿਰ ਚਲੋ ਆਪਾਂ ਪਹਿਲੇ ਵੀਡੀਓ ਤੁਹਾਨੂੰ ਦਿਖਾਉਨੇ ਆ ਫਿਰ ਤੁਸੀਂ ਆਖੋਗੇ ਕਿ ਯਾਰ ਵਾਕਈ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕੱਲ੍ਹ ਕੀ ਤਰਦਸ਼ਵੇਂ ਪਿਤਾ ਸ੍ਰੀ ਅਨੰਦਪੁਰ ਸਾਹਿਬ ਸਨ ਦਿੱਲੀ ਦਰਬਾਰ ਤੱਕ ਖਬਰ ਪਹੁੰਚ ਗਈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸ਼ਸਤਰ ਧਾਰੀ ਸਿੱਖ ਰੱਖ ਲੈਨੇ ਫੌਜਾਂ ਰੱਖ ਲਈਆਂ ਨੇ ਪਹਾੜੀ ਰਾਜਿਆਂ ਨਾਲ ਜੰਗ ਕਰਦੇ ਨੇ ਪਹਾੜੀਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਿਕਾਇਤ ਕਰ ਦਿੱਤੀ ਬਾਦਸ਼ਾਹ ਔਰੰਗਜ਼ੇਬ ਨਹੀਂ ਸੀ ਚਾਹੁੰਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਾਕਤ ਵਧੇ ਇਸ ਲਈ ਆਲਮੇਰ ਬਾਦਸ਼ਾਹ ਔਰੰਗਜ਼ੇਬ ਨੇ ਦਿੱਲੀ ਦੇ ਦਰਬਾਰ ਵਿੱਚ ਆਪਣੇ ਜਰਨੈਲ ਮੰਤਰੀ ਇਕੱਠੇ ਕਰ ਲਏ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਾਲਾ ਸਵਾਲ ਉਹਨੇ ਆਪਣੀ ਸਵਾਲ ਚ ਰੱਖਿਆ ਕਿ ਪਹਾੜੀਆਂ ਦੀ ਸ਼ਿਕਾਇਤ ਆਉਂਦੀ ਹੈ ਕੋਈ ਪੰਜਾਬ ਦੀ ਧਰਤੀ ਤੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਤੇਗ ਬਹਾਦਰ ਮਹਾਰਾਜ ਦੇ ਪੁੱਤਰ ਨੇ ਉਹਨਾਂ ਨੇ ਫੌਜਾਂ ਬਣਾ ਲਈਆਂ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਾਕਤ ਵਧਣ ਨਹੀਂ ਦੇਣੀ ਤੇ ਬਾਦਸ਼ਾਹ ਔਰੰਗਜ਼ੇਬ ਨੇ ਇੱਕ ਤਲਵਾਰ ਤੇ ਭਾਨ ਦਾ ਬੀੜਾ 10000 ਰਜਤ ਪਣ ਦੀ ਖਿੱਲਤ ਰੱਖ ਕੇ ਉਨੇ ਕਾ ਕੋਈ ਜਰਨੈਲ ਉਠੋ ਜਿਹੜਾ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮਰਦਾ ਮੇਰੇ ਦਰਬਾਰ ਚ ਪੇਸ਼ ਕਰ ਸਕੇ ਵਾਹ ਜਿੰਨੇ ਫੌਜ ਚਾਹੀਦੀ ਹੈ ਮੈਂ ਦਮੰਗ ਜਿੰਨੇ ਰਜਤ ਪੜਨੇ ਉਹਨੇ ਫੌਜ ਦਮੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂਦਾ ਜਾਂ ਮਰਦਾ ਮੇਰੇ ਦਰਬਾਰ ਚ ਪੇਸ਼ ਕਰੋ ਸਭ ਜਰਨੈਲ ਵੇਖ ਰਹੇ ਸਨ ਉਹਨਾਂ ਵਿੱਚ ਬੱਤੀਆਂ ਕਸਾਲਨ ਦਾ ਇੱਕ ਚੜਦੀ ਉਮਰ ਦਾ ਨੌਜਵਾਨ ਉਹਨੇ ਉੱਠ ਕੇ ਤਲਵਾਰ ਤੇ ਭਾਂ ਦਾ ਵੀੜਾ ਚੁੱਕ ਲਿਆ 10000 ਮੋਹਰਾਂ ਉਹਨੂੰ ਦੇ ਦਿੱਤੀਆਂ ਔਰੰਗਜ਼ੇ ਬਾਦਸ਼ਾਹ ਪੁੱਛਦਾ ਕਿੰਨੀ ਫੌਜ ਚਾਹੀਦੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਕੜਨ ਵਾਸਤੇ ਉਹ ਵੱਤਿਆਂ ਸੱਲਾਂ ਦੇ ਜਰਨੈਲ ਨੇ ਬੜੇ ਹੰਕਾਰ ਵਿੱਚ ਕਹਿ ਜੀ 10 ਤਹਜ਼ਰ ਫੌਜ ਦੇ ਦਿਓ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਪਕੜ ਕੇ ਤੁਹਾਡੇ ਦਰਬਾਰ ਚ ਪੇਸ਼ ਕਰ ਦਾਂਗਾ ਅੱਛਾ ਜੀ ਔਰੰਗਜ਼ੇ ਬਾਦਸ਼ਾਹ ਨੇ 10000 ਫੌਜ ਉਹਦੇ ਨਾਮ ਕਰ ਦਿੱਤੀ ਉਹਨੂੰ ਦੇ ਦਿੱਤਾ ਏਨੇ ਹਜ਼ਾਰ ਫੌਜ ਤੈਨੂੰ ਪਾਣੀਪਤ ਤੋਂ ਮਿਲੇਗੀ ਏਨੇ ਹਜ਼ਾਰ ਫੌਜ ਸਰਹੰਦ ਤੋਂ ਮਿਲੇਗੀ ਏਨੇ ਹਜ਼ਾਰ ਫੌਜ ਤੂੰ ਨਾਲ ਲੈ ਕੇ ਜਾਏਂਗਾ ਆਨੰਦਪੁਰ ਸਾਹਿਬ ਪਹੁੰਚਦਿਆਂ ਤੇਰੇ ਕੋਲ 10 ਹਜ਼ਾਰ ਫੌਜ ਹੋਏਗੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂ ਦਾ ਪੇਸ਼ ਕਰਨਾ ਹੈ ਜਾਂ ਮਰਦਾ ਪੇਸ਼ ਕਰਨਾ ਹੈ ਇਸ ਤਰ੍ਹਾਂ ਉਹ ਕਸਮ ਖਾ ਕੇ ਪਾਨ ਦਾ ਬੀੜਾ 10 ਹਜ਼ਾਰ ਰਜਿਤ ਪਣ ਚੁੱਕ ਕੇ ਤੁਰ ਪਿਆ ਉਹਨੇ ਹਮਲਾ ਕਰਨਾ ਸੀ ਨੰਦਪੁਰ ਸਾਹਿਬ ਤੇ ਜਦੋਂ ਉਹਨੇ ਪੰਜਾਬ ਵਿੱਚ ਐਂਟਰ ਕੀਤਾ ਜਿਵੇਂ ਕੁਰਸ਼ੇਤਰ ਦੀ ਧਰਤੀ ਲੰਘਿਆ ਤੇ ਉਹਦੇ ਮਨ ਵਿੱਚ ਖਿਆਲ ਆਉਂਦਾ ਅਨੰਦਪੁਰ ਸਾਹਿਬ ਦਾ ਰਸਤਾ ਪਕੜਨੇ ਇਸ ਰਸਤੇ ਵਿੱਚ ਮੇਰੀ ਭੈਣ ਦਾ ਪਿੰਡ ਆਉਂਦਾ ਹੋਵੇ ਨਾ ਆਪਣੇ ਭੈਣ ਤੇ ਭਣੋਈਏ ਨੂੰ ਮਿਲ ਚੱਲਾਂ ਉਹਨਾਂ ਦੇ ਪਿੰਡ ਵਿੱਚ ਉਹਨਾਂ ਦੀ ਸੋਭਾ ਵਧੇਗੀ ਕਿ ਵਾਹ ਬੇਗਮ ਨਸੀਰਾ ਦਾ ਭਰਾ ਐਡਾ ਵੱਡਾ ਜਰਨੈਲ ਹੈ ਇਹਦੇ ਕੋਲ ਇੰਨੀਆਂ ਫੌਜਾਂ ਨੇ ਕਿਉਂਕਿ ਮਨੁੱਖੀ ਮਨ ਦੀ ਫਿਤਰਤ ਰਹਿੰਦੀ ਹੈ ਇਹਨੂੰ ਕੋਈ ਉਹਦਾ ਮਿਲ ਜਾਏ ਇਹ ਪਹਿਲਾਂ ਰਿਸ਼ਤੇਦਾਰਾਂ ਨੂੰ ਵਿਖਾਉਣਾ ਚਾਹੁੰਦਾ ਹੈ ਇਹ ਹੰਕਾਰੀ ਮਨ ਦੀ ਨਿਸ਼ਾਨੀ ਹੈ ਇਹਨੂੰ ਕੋਈ ਇੱਕ ਅੱਦਾਂ ਧਨਮਨ ਮਿਲ ਜਾਏ ਪਹਿਲਾ ਬੰਦਾ ਪੂਰੀ ਰਿਸ਼ਤੇਦਾਰੀ ਚ ਘਮਾਉਂਦਾ ਹੈ ਪਤਾ ਲੱਗ ਜਾਵੇ ਇਹਨੂੰ ਵੀ ਧਨਮਨ ਮਿਲੇ ਨੇ ਉਹਨੂੰ ਤਾਂ ਇੰਨੀ ਵੱਡੀ ਫੌਜ ਮਿਲੀ 10000 ਫੌਜ ਲੈ ਕੇ ਉਹ ਪੰਜਾਬ ਵਿੱਚ ਮੜਦਾ ਤੇ ਇਸੇ ਰਸਤੇ ਲੰਘਣੇ ਭੈਣ ਦਾ ਪਿੰਡ ਰਸਤੇ ਵਿੱਚ ਆਉਣੇ ਉਹਨ ਦੂਰ ਦੂਰ ਤੱਕ ਫੌਜਾਂ ਖਿਲਾਰ ਦਿੱਤੀਆਂ ਕੁਝ ਮੰਤਰੀਆਂ ਨੂੰ ਲੈ ਕੇ ਆਪਣੇ ਭੈਣ ਭਣੋਈਏ ਦੇ ਪਿੰਡ ਚ ਲੰਗਿਆ ਸਢੌਰੇ ਜਦੋਂ ਸਢੌਰੇ ਪਹੁੰਚਿਆ ਦੂਰ ਦੂਰ ਤੱਕ ਖਬਰਾਂ ਫੈਲ ਗਈਆਂ ਪਿੰਡ ਵਿੱਚ ਰੌਲਾ ਪੈ ਗਿਆ ਕੋਈ ਜਰਨਲ ਆਇਆ ਬੜਾ ਤਾਕਤਵਰ ਹੈ ਕਹਿੰਦੇ ਕਈ ਪਿੰਡਾਂ ਤੱਕ ਇਹਦੀ ਫੌਜ ਠਹਿਰੀ ਹੋਈ ਹੈ ਦਿੱਲੀੋਂ ਕਿਤੇ ਚੜ੍ਹਾਈ ਕਰਨ ਜਾ ਰਿਹਾ ਕੌਣ ਹੈ ਤਾਂ ਪਿੰਡ ਵਾਲੇ ਕਹਿੰਦੇ ਨਹੀਂ ਨਸੀਰਾਂ ਦਾ ਭਰਾ ਆਇਆ ਬੜਾ ਵੱਡਾ ਜਰਨੈਲ ਐ ਇੰਨੀਆਂ ਫੁੱਜਾਂ ਦੇ ਨਾਲ ਸਾਧ ਸੰਗਤ ਇਹ ਨਸੀਰਾ ਬੇਗਮ ਪਤਾ ਕੌਣ ਐ ਸਢੋਰੇ ਦੇ ਪੀਰ ਬੁੱਧੂ ਸ਼ਾਹ ਦੇ ਘਰ ਵਾਲੀ ਐ ਪੀਰ ਬੁੱਧੂ ਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਮੁਰੀਦ ਐ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਤੇ ਪੀਰ ਬੁੱਧੂ ਸ਼ਾਹ ਤੇ ਨਸੀਰਾ ਬੜੀ ਆਸਤਾ ਰੱਖਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਰੱਬ ਕਰਕੇ ਮੰਨਦੇ ਨੇ ਇਸ ਗੱਲ ਦਾ ਇਲਮ ਇਹਦੇ ਭਰਾ ਨੂੰ ਨਹੀਂ ਸੀ ਆਪਣੀ ਭੈਣ ਦੇ ਘਰ ਪਹੁੰਚ ਗਿਆ ਇਹਨੂੰ ਜਲਪਾਣੀ ਸ਼ਿਕਾਇਆ ਬੜਾ ادب ਸਤਿਕਾਰ ਕੀਤਾ ਭੈਣ ਨੇ ਝਾਅ ਵਿੱਚ ਦਵਾਂ ਦਾ ਭੋਜਨ ਪ੍ਰਸ਼ਾਦਾ ਤਿਆਰ ਕੀਤਾ ਤੇ ਆਪਣੇ ਭਰਾ ਨੂੰ ਕਹਿੰਦੀ ਹੈ ਸੱਦੇ ਆਹ ਭਰਾ ਵੀਰਿਆ ਕੋਲ ਬਹਿ ਕੇ ਪ੍ਰਸ਼ਾਦਾ ਛਕ ਮੈਂ ਗਰਮ ਗਰਮ ਬਣਾਉਣੀ ਹੈ ਤੂੰ ਛਕੀ ਚੱਲ ਭੈਣਾਂ ਨੂੰ ਭਰਾਵਾਂ ਦਾ ਬੜਾ ਚਾਹ ਹੁੰਦਾ ਹੈ ਆਪਣ ਚੌਂਕੇ ਤੇ ਕੋਲ ਬਿਠਾ ਕੇ ਲੈ ਸੱਦੇ ਵੀਰੇ ਮੈਂ ਭੋਜਨ ਬਣਾਉਣੀ ਪ੍ਰਸ਼ਾਦਾ ਗਰਮ ਗਰਮ ਛਕ ਸੈਦਾ ਪ੍ਰਸ਼ਾਦਾ ਸ਼ੱਕਦੇ ਇਹਦਾ ਨਾਮ ਇਤਿਹਾਸ ਵਿੱਚ ਸੈਦ ਖਾਨ ਆਇਆ ਸਾਹ ਸੰਗਤ ਪ੍ਰਸ਼ਾਦਾ ਸ਼ੱਕਦੇ ਆ ਸ਼ੱਕਦੇ ਆ ਛਕੌਂਦੇ ਆ ਭੈਣ ਨਸੀਰਾ ਨੇ ਪੁੱਛ ਲਿਆ ਵੀਰਾ ਲੋਕ ਦੱਸਦੇ ਨੇ ਬੜੀ ਫੌਜ ਲੈ ਕੇ ਆਇਆ ਐ ਐਡਾ ਵੱਡਾ ਜਰਨੈਲ ਬਣ ਗਿਆ ਮੇਰੇ ਭਰਾ ਦੀ ਇੰਨੀ ਚੜ੍ਹਤ ਹੈ ਮੈਨੂੰ ਬੜੀ ਖੁਸ਼ੀ ਹੈ ਪਰ ਚੜ੍ਹਾਈ ਕਿੱਧਰ ਕੀਤੀਓ ਤੇ ਭੋਜਨ ਸ਼ੱਕਦੇ ਆ ਸੈਦ ਖਾਨ ਬੋਲਿਆ ਕਹਿੰਦਾ ਭੈਣੇ ਇੱਧਰ ਕੋਈ ਪਹਾੜੀਆਂ ਵਿੱਚ ਗੁਰੂ ਗੋਬਿੰਦ ਸਿੰਘ ਰਹਿੰਦਾ ਮੈਂ ਉਹਨੂੰ ਪਕੜਨ ਵਾਸਤੇ ਚੱਲੇ ਜਦੋਂ ਇੰਨੀ ਗੱਲ ਕਹੀਂ ਭੈਣ ਦੇ ਹੱਥੋਂ ਪ੍ਰਸ਼ਾਦਾ ਡਿੱਗ ਪਿਆ ਉਹਨੇ ਕਿਹਾ ਵੀਰਾ ਅੱਲਾਹ ਤਾਲਾ ਖੁਦਾ ਤੋਂ ਡਰ ਕਿਨੂੰ ਪਕੜਨ ਤੁਰ ਪਏ ਉਹਨੇ ਕਿਹਾ ਭੈਣੇ ਤੈਨੂੰ ਕੀ ਹੋਇਆ ਭੈਣ ਨਸੀਰਨ ਨੇ ਕਿਹਾ ਸੱਦੇ ਹ ਜਿਹਨੂੰ ਪਕੜਨ ਚੱਲਿਆ ਉਹ ਕੋਈ ਸਰੀਰ ਵਿਅਕਤੀ ਗੁਰੂ ਗੋਬਿੰਦ ਸਿੰਘ ਨਹੀਂ ਉਹ ਕੋਈ ਵਿਅਕਤੀ ਨਹੀਂ ਅੱਲਾਹ ਤਾਲਾ ਦੀ ਸ਼ਕਤੀ ਹੈ ਉਹਨੂੰ ਦੁਨੀਆਂ ਦਾ ਕੋਈ ਬੰਦਾ ਕੈਦ ਨਹੀਂ ਕਰ ਸਕਦਾ। ਕੀ ਆ ਤੂੰ ਗਲਤ ਫੈਸਲਾ ਲੈ ਲਿਆ। ਜਾਂ ਇੱਕ ਭੈਣ ਦੀ ਨਸੀਹਤ ਨਹੀਂ ਨਸੀਅਤ ਮੰਨ ਜਾਂ ਵਾਪਸ ਮੁੜ ਜਾ ਇੱਕ ਭੈਣ ਦੀ ਨਸੀਅਤ ਹੈ ਤੈਨੂੰ ਗੁਰੂ ਗੋਬਿੰਦ ਸਿੰਘ ਨੂੰ ਪਕੜਨ ਦੀ ਗੱਲ ਭੁੱਲ ਜਾ ਇੱਥੋਂ ਵਾਪਸ ਦਿੱਲੀ ਚਲਾ ਜਾ। ਗੁੱਸੇ ਕਰੋਧ ਵਿੱਚ ਇਹਨੇ ਪ੍ਰਸ਼ਾਦਾ ਛੱਡ ਦਿੱਤਾ ਉੱਠ ਕੇ ਖਲੋ ਗਿਆ ਕੈਨ ਲਗਾ ਭੈਣੇ ਮੈਂ ਵੀ ਜਰਨੈਲਾਂ ਦੀ ਸਵਾ ਵਿੱਚ ਪਹਨ ਦਾ ਬੀੜਾ ਚੁੱਕਿਆ ਤੇ ਮੈਂ ਪਹਨ ਦਾ ਬੀੜਾ ਚੱਬ ਕੇ ਕਸਮ ਖਾਧੀ ਏ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮਰਦਾ ਦਿੱਲੀ ਦਰਬਾਰ ਪੇਸ਼ ਕਰਾਂਗਾ ਹੁਣ ਮੈਨੂੰ ਕੋਈ ਨਹੀਂ ਰੋਕ ਸਕਦਾ ਕਹਿੰਦੇ ਭੈਣ ਦੇ ਵਰਜਨ ਉੱਤੇ ਵੀ ਇਹ ਵਰਜਿਆ ਨਾ ਚਲਾ ਗਿਆ ਫੌਜਾਂ ਲੈ ਕੇ ਨਨਦਪੁਰ ਸਾਹਿਬ ਵੱਲ ਚੜ੍ਹਾਈ ਕੀਤੀ ਦਿਨ ਲੰਘਿਆ ਰਾਤ ਪੈ ਗਈ ਇਹਨੇ ਅਨੰਦਪੁਰ ਸਾਹਿਬ ਦੇ ਕੋਲ ਜਾ ਕੇ ਡੇਰਾ ਕਰ ਲਿਆ ਦੂਰ ਦੂਰ ਤੱਕ ਫੌਜਾਂ ਖਿਲਾਰ ਦਿੱਤੀਆਂ ਜਿੱਥੇ ਨੇ ਡੇਰਾ ਕੀਤਾ ਨਾ ਉੱਥੇ ਅੱਜ ਸਥਾਨ ਬਣਿਆ ਹੋਇਆ ਹੈ ਸ਼੍ਰੀ ਨੰਦਪੁਰ ਸਾਹਿਬ ਤੋਂ 13 ਕਮਿਲ ਦੀ ਵਿੱਤ ਉੱਤੇ ਨੂਰਪੁਰ ਵਿੱਦੀ ਦੀ ਬਿਲਕੁਲ ਫਰਗਨਾ ਜੋਦੇ ਅੰਦਰ ਇਹਨੇ ਦੂਰ ਦੂਰ ਤੱਕ ਫੌਜਾਂ ਖਿਲਾਰੀਆਂ ਰੁਕ ਗਿਆ ਤੇ ਦੋ ਬੰਦੇ ਘੱਲੇ ਜਾਓ ਆਨੰਦਪੁਰ ਸਾਹਿਬ ਸੂਹ ਲੈ ਕੇ ਆਓ ਕਿੰਨੀ ਕੁ ਫੌਜ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਆ ਹੁਣ ਸੁਣਿਓ ਅਰਦਾਸ ਕਿਵੇਂ ਕੰਮ ਕਰੇ ਇਨ ਦੋ ਬੰਦੇ ਭੇਜੇ ਅਨੰਦਪੁਰ ਸਾਹਿਬ ਦੀ ਖਬਰ ਲੈ ਕੇ ਆਏ 700 ਬੰਦਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਜਿਆਦਾ ਨਹੀਂ ਉਹਦੇ ਕੋਲ ਕੋਈ ਤੋਪੀ ਨਿਸ਼ਾਨ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਤੀਰਾਂ ਤੇ ਤਲਵਾਰ ਨੇ 700 ਬੰਦਾ ਲੜਨ ਵਾਲਾ ਹੱਸਿਆ ਬੜਾ ਸੈਦ ਖਾਨ ਕਹਿੰਦਾ ਐਵੇਂ ਭੈਣ ਕਹੀ ਜਾਂਦੀ ਸੀ ਗੁਰੂ ਗੋਬਿੰਦ ਸਿੰਘ ਨੂੰ ਪਕੜਨ ਨਾ ਭੁੱਲ ਜਾ 700 ਬੰਦਾ ਤਾਂ ਸੀ ਸੱਤਾ ਘੰਟਿਆਂ ਵਿੱਚ ਪਕੜ ਲੈਣਾ ਸਭ ਕੁਝ ਕਰ ਇਹ ਤੇ ਮੇਰੇ ਦائیں ਹੱਥ ਦਾ ਕੰਮ ਬੜਾ ਹੰਕਾਰ ਵਿੱਚ ਮੇਰੇ ਕੋਲ 10000 ਫੌਜ ਉਹਨਾਂ ਕੋਲ 700 ਬੰਦਾ ਤਾਂ ਬੜਾ ਖੁਸ਼ ਹੋਇਆ ਇੱਧਰ ਸਡੋਰੇ ਮਿੱਠੀ ਭੈਣ ਨੇ ਅਨੰਦਪੁਰ ਸਾਹਿਬ ਵੱਲ ਮੂੰਹ ਕਰਕੇ ਅਰਦਾਸ ਕੀਤੀ ਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੇ ਭਰਾ ਨੂੰ ਤੁਹਾਡਾ ਇਲਮ ਨਹੀਂ ਮੇਰੇ ਭਰਾ ਨੂੰ ਤੁਹਾਡੇ ਬਾਰੇ ਪਤਾ ਨਹੀਂ ਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਨੂੰ ਮਾਰਨ ਜਾਂ ਪਕੜਨ ਵਾਸਤੇ ਮੇਰਾ ਭਰਾ ਹੈ ਇੱਕ ਭੈਣ ਦੀ ਤੁਹਾਡੇ ਚਰਨਾਚਰ ਅਰਦਾਸ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੇ ਭਰਾ ਨੂੰ ਜਾਨੋ ਨਾ ਮਾਰਿਓ ਉਹਨੂੰ ਕਿਰਪਾ ਕਰਕੇ ਆਪਣੀ ਸ਼ਰਨ ਵਿੱਚ ਰੱਖ ਲਿਓ ਮਹਾਰਾਜ ਉਹਨੂੰ ਮਾਰਿਓ ਨਾ ਕਿਤੇ ਇਹ ਹੁਣ ਭੈਣ ਅਰਦਾਸਾਂ ਕਰ ਮਹਾਰਾਜ ਮੇਰੇ ਭਰਾ ਸਾਹਿਬ ਖਾਨ ਨੂੰ ਜਾਨੋ ਨਾ ਮਾਰਿਓ ਉਹਨੂੰ ਆਪਣੇ ਚਰਨਾਚ ਰੱਖ ਲਿਓ ਸ਼ਾਮੀ ਵੀ ਅਰਦਾਸ ਸਵੇਰੇ ਵੀ ਅਰਦਾਸ ਇੱਕ ਭੈਣ ਨਿਤ ਅਰਦਾਸ ਕਰਦੀ ਹੈ ਇੱਧਰ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਨੇ ਜਿੱਥੇ ਨੂਰਪੁਰ ਬੇਦੀ ਦੀ ਜੂਹ ਵਿੱਚ ਬੈਠਾ ਸੀ ਨਾ ਕਲਗੀਧਰ ਪਾਤਸ਼ਾਹ ਨੇ ਆਨੰਦਪੁਰ ਸਾਹਿਬ ਕਿਲਾ ਆਨੰਦਗੜ੍ਹ ਤੋਂ ਤੀਰ ਛੱਡਿਆ 13 ਮੀਲ ਦੀ ਵਿੱਥ ਤੇ ਨਿਸ਼ਾਨਾ ਮਾਰਿਆ ਵਾਹ ਬੜੀ ਵਾਹ ਜਿੱਥੇ ਸੈਦਕਨ ਬੈਠਾ ਇਹਦੇ ਪਲੰਘ ਦੇ ਭਾਵੇਂ 'ਚ ਤੀਰ ਵੱਜਿਆ ਜਦੋਂ ਤੀਰ ਵੱਜਿਆ ਤੇ ਹੈਰਾਨ ਹੋ ਗਿਆ ਕਿਸੇ ਸ਼ਿਕਾਰੀ ਨੇ ਤੀਰ ਮਾਰੇ ਇਹ ਤੀਰ ਜੇ ਮੇਰੇ ਮੱਥੇ ਉੱਤੇ ਛਾਤੀ ਤੇ ਲੱਗਦਾ ਮਰ ਜਾਣਾ ਸੀ ਨਾਲ ਦੇ ਸਪਾਹੀਆਂ ਤੀਰ ਕੱਢਿਆ ਤੇ ਵੇਖ ਕੇ ਕਹਿੰਦੇ ਜੀ ਇਹ ਤੀਰ ਗੁਰੂ ਗੋਬਿੰਦ ਸਿੰਘ ਨੇ ਮਾਰਿਆ ਕਹਿੰਦਾ ਤੁਹਾਨੂੰ ਕਿਵੇਂ ਪਤਾ ਉਹ ਕਹਿੰਦੇ ਜੀ ਗੁਰੂ ਗੋਬਿੰਦ ਸਿੰਘ ਦੇ ਤੀਰ ਦੀ ਨਿਸ਼ਾਨੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰ ਨੂੰ ਸੋਨਾ ਲੱਗਿਆ ਹੁੰਦਾ ਆਹ ਵੇਖੋ ਨੋਕ ਤੇ ਸੋਨਾ ਚਮੜਿਆ ਇਸ ਵਾਸਤੇ ਜੇ ਉਹਨਾਂ ਦੇ ਤੀਰ ਨਾਲ ਕੋਈ ਮਰ ਜਾਏ ਤਾਂ ਉਹਦਾ ਕਫਨ ਦਫਨ ਤੇ ਪਰਿਵਾਰ ਦਾ ਗੁਜ਼ਾਰਾ ਹੋ ਸਕੇ ਬੜਾ ਹੈਰਾਨ ਹੋਇਆ ਐਡੀ ਦੂਰ ਨਿਸ਼ਾਨਾ ਅਨੰਦਪੁਰ ਸਾਹਿਬ ਕਿੰਨੀ ਦੂਰ ਐ ਉਹਨਾਂ ਕਹੇ ਜੀ ਤੇਰਾ ਮੀਲ ਕਹਿੰਦਾ ਐਡੀ ਦੂਰ ਕੋਈ ਨਿਸ਼ਾਨਾ ਨਹੀਂ ਲਾ ਸਕਦਾ ਜਦ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਕਰਮਾਤੀ ਨੇ ਤੇ ਜਦ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਤੇ ਨੇੜੇ ਤੇੜੇ ਨੇ ਲੱਭੋ ਝਾੜੀਆਂ ਵਿੱਚ ਲੱਭਣ ਲੱਗ ਪਏ ਸਿਪਾਹੀ ਨਾ ਲੱਭੇ ਤਾਂ ਕਹਿੰਦਾ ਗੁਰੂ ਗੋਬਿੰਦ ਸਿੰਘ ਕਰਮਾਤੀ ਨੇ ਤੈਹੋਂ ਐਡੀ ਦੂਰ ਨਿਸ਼ਾਨਾ ਲਾਇਆ ਹੈ ਹੁਣ ਭੈਣ ਦੀਆਂ ਗੱਲਾਂ ਚਿੱਤੇ ਆਉਣ ਲੱਗ ਪਈਆਂ ਵੀਰਾ ਗੁਰੂ ਗੋਬਿੰਦ ਸਿੰਘ ਕੋਈ ਸਰੀਰ ਵਿਅਕਤੀ ਨਹੀਂ ਉਹ ਅੱਲਾਹ ਤਾਲਾ ਦੀ ਸ਼ਕਤੀ ਹੈ ਭੈਣ ਦੀਆਂ ਗੱਲਾਂ ਮਨ ਚ ਆਉਣ ਲੱਗ ਪਈਆਂ ਇੰਨੇ ਨੂੰ ਇਤਿਹਾਸ ਕਹਿੰਦਾ ਇੱਕ ਤੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੋਰ ਛੱਡਿਆ ਉਹ ਪਲੰਘ ਦੇ ਦੂਜੇ ਪਾਵੇ ਵਿੱਚ ਲੱਗਾ ਇਹ ਡਰ ਗਿਆ ਮਨ ਜਿਹੜਾ ਤੀਰ ਮੇਰੇ ਮੰਜੇ ਪਲੰਘ ਵਿੱਚ ਮਾਰ ਸਕਦਾ ਹੈ ਉਹ ਮੇਰੀ ਛਤੀ ਵਿੱਚ ਵੀ ਤੀਰ ਮਾਰ ਕੇ ਖਤਮ ਕਰ ਸਕਦਾ ਸੀ ਜਦੋਂ ਉਹ ਤੀਰ ਕੱਢਿਆ ਉਹਦੇ ਨਾਲ ਇੱਕ ਪੱਤਰ ਬੰਨਿਆ ਉਹ ਪੱਤੇ ਤੇ ਚਿੱਠੀ ਤੇ ਲਿਖਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਿਆ ਗੁਰੂ ਗੋਬਿੰਦ ਸਿੰਘ ਨੇ ਕਰਾਮਾਤ ਨਾਲ ਤੀਰ ਨਹੀਂ ਮਾਰਿਆ। ਉੱਪਰ ਲਿਖਿਆ ਪਾਤਸ਼ਾਹ ਨੇ ਲਿਖਿਆ ਸੈਦ ਖਾਨ ਇਹ ਤੀਰ ਕਰਾਮਾਤ ਨਾਲ ਨਹੀਂ ਇਹ ਸ਼ਸਤਰ ਵਿਦਿਆ ਦੇ ਅਭਿਆਸ ਕਲਾ ਨਾਲ ਤੀਰ ਮਾਰਿਆ ਹੈ। ਇੰਨਾ 13 13 ਮੀਲ ਤੇ ਨਿਸ਼ਾਨਾ ਮੇਰਾ ਕੱਲਾ ਕੱਲਾ ਸਿੱਖ ਲਾ ਸਕਦਾ ਇਹ ਕਰਾਮਾਤ ਨਹੀਂ ਇਹ ਸ਼ਾਸਤਰ ਵਿਦਿਆ ਦਾ ਅਭਿਆਸ ਹੈ ਕੀ ਬਾਤ ਹੈ ਬੜਾ ਤਪਿਆ ਗੁੱਸੇ ਵਿੱਚ ਕਰੋਧ ਵਿੱਚ ਇਹਨਾਂ ਕਿ ਹੱਲਾ ਬੋਲਦੇ ਆਨੰਦਪੁਰ ਸਾਹਿਬ ਤੇ 10000 ਫੌਜ ਲੈ ਕੇ ਜਾ ਅਲੀ ਦੇ ਨਾਰੇ ਲਾਉਂਦੇ ਜੜ ਪਏ ਸ਼੍ਰੀ ਅਨੰਦਪੁਰ ਸਾਹਿਬ ਤੇ ਕਮਸਾਹਣ ਦੀ ਜੰਗ ਮਚ ਗਈ ਗੁਰੂ ਦੇ ਸਿੱਖ ਜੰਗ ਲੜ ਰਹੇ ਸਨ ਇੱਧਰ ਭੈਣ ਨਸੀਰਾ ਭਰਾ ਲੈ ਅਰਦਾਸਾਂ ਕਰਦੀ ਐ ਮਹਾਰਾਜ ਮੇਰੇ ਭਰਾ ਨੂੰ ਬਖਸ਼ ਦਿਓ ਇਹਨੂੰ ਜਾਨੋਂ ਨਾ ਮਾਰਿਓ ਇਹਨੂੰ ਆਪਣੇ ਕੋਲ ਰੱਖ ਲਿਓ ਇਦਾਂ ਅਰਦਾਸਾਂ ਹੋ ਰਹੀਆਂ ਨੇ ਮਦਨ ਜੰਗ ਚੱਲ ਪਿਆ ਤੇ ਸਹਿਦਖਾਂ ਮਨ ਵਿੱਚ ਕਹਿੰਦਾ ਜੇ ਗੁਰੂ ਗੋਬਿੰਦ ਸਿੰਘ ਐਡਾ ਹੀ ਵਲੀ ਹੈ ਤਾਂ ਮੇਰੇ ਸਾਹਮਣੇ ਆਵੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮਦਨ ਨੇ ਜੰਗ ਵਿੱਚ ਹੋਣ ਲਈ ਤਿਆਰ ਹੋ ਗਏ ਸਿੱਖਾਂ ਹੱਥ ਜੋੜ ਕੇ ਕਹੇ ਮਹਾਰਾਜ ਤੁਸੀਂ ਨਾ ਜੰਗ ਵਿੱਚ ਜਾਓ ਜਿੰਨੀ ਤੇ ਰਸੀ ਜਿਉਂਦੇ ਆ ਗੁਰੂ ਦਾ ਕੀ ਕੰਮ ਜੰਗ ਵਿੱਚ ਕਲਗੀਧਰ ਪਾਤਸ਼ਾਹ ਨੇ ਬਚਨ ਕਹੇ ਕਹਿੰਦੇ ਦਇਆ ਨਾਮ ਹੁਣ ਜੰਗ ਬਦਲ ਗਈ ਹੈ ਪਾਤਸ਼ਾਹ ਤੋਂ ਸਿੱਖ ਪੁੱਛਦੇ ਮਹਾਰਾਜ ਜੰਗ ਕਿਵੇਂ ਬਦਲ ਗਈ ਹੈ ਉਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਜੇ ਖੰਡੇ ਵਾਟੇ ਦੀ ਪੋਲ ਅਮਰਤ ਭਾਂ ਸਿੱਖਾਂ ਨੂੰ ਨਹੀਂ ਕਰਾਇਆ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਕਹਿੰਦੇ ਸਿੱਖੋ ਜੰਗ ਬਦਲ ਗਈ ਹੈ ਕਹਿੰਦੇ ਮਹਾਰਾਜ ਕਿਵੇਂ ਕਹਿੰਦੇ ਜੰਗ ਹੁਣ ਤੀਰ ਕਮਾਨ ਤੀਰਾਂ ਤਲਵਾਰਾਂ ਤੇ ਤੋਪਾਂ ਦੀ ਨਹੀਂ ਜੰਗ ਕੋਈ ਹੋਰ ਸ਼ੁਰੂ ਹੋ ਗਈ ਹੈ ਸਾਨੂੰ ਕਿਸੇ ਨੇ ਬੰਗਾਰ ਭਾ ਕੇ ਕਿਹਾ ਜੇ ਗੁਰੂ ਗੋਬਿੰਦ ਸਿੰਘ ਐਡਾ ਹੀ ਬਲੀ ਹੈ ਮੇਰੇ ਸਾਹਮਣੇ ਆਵੇ ਓ ਯਾਰ ਨਾਲੇ ਜਿਹਨੇ ਸਾਨੂੰ ਬੁਲਾਇਆ ਨਾ ਸਿੱਖੋ ਉਹਦੀ ਖੈਰੀਅਤ ਵਾਸਤੇ ਉਹਦੀ ਭੈਣ ਅਰਦਾਸਾਂ ਕਰ ਰਹੀ ਹੈ ਅਸੀਂ ਉਸ ਦੀ ਭੈਣ ਦੀ ਕੀਤੀ ਅਰਦਾਸ ਵਿਰਥ ਨਹੀਂ ਜਾ ਦੇ ਸਕਦੇ ਕਿਉਂਕਿ ਉਹ ਅਰਦਾਸ ਕੋਈ ਹੋਰ ਨਹੀਂ ਸਢੋਰੇ ਦੇ ਪੀਰ ਬੁੱਧੂ ਸ਼ਾਦੀ ਵਿਗਮ ਕਰ ਰਹੀ ਹੈ ਜਿਹੜਾ ਸਾਡਾ ਮਰੀਦ ਹੋਵੇ ਉਹਦੀ ਅਰਦਾਸ ਕਦੇ ਵਿਰਥ ਨਹੀਂ ਜਾਂਦੀ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗ ਵਿੱਚ ਆ ਗਏ ਮਚੀ ਹੋਈ ਜੰਗ ਹਜ਼ੂਰ ਨੇ ਘੋੜਾ ਲਿਆ ਕੇ ਸਿੱਧਾ ਖਲਾਰ ਦਿੱਤਾ ਸੈਦ ਖਾਨ ਦੇ ਸਾਹਮਣੇ ਪਾਤਸ਼ਾਹ ਬੋਲੇ ਸੈਦ ਖਾਨ ਇੱਧਰ ਵੇਖ ਮੈਨੂੰ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਜੇ ਵਾਰ ਕਰ ਸਕਨੇ ਤੇ ਕਰ ਸੈਦ ਖਾਨੇ ਤੀਰ ਨੂੰ ਹੱਥ ਪਾਇਆ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆ ਨੇ ਘੋੜਾ ਹੋਰ ਨਜ਼ਦੀਕ ਕਰ ਲਿਆ ਇਹ ਹੰਤੋਂ ਕੰਬਣ ਲੱਗ ਪਿਆ ਉਹ ਮਨਾ ਇਹਨੂੰ ਮਰਨ ਦਾ ਖੌਫ ਡਰ ਨਹੀਂ ਇਹ ਨਜ਼ਦੀਕ ਕਿਉਂ ਆ ਰਹੇ ਨੇ ਕਲ ਕੀ ਤਰ ਪਾਦਸ਼ਾਹ ਵੇ ਖੌਫ ਅੱਗੇ ਵੱਧਦੇ ਗਏ ਬਿਲਕੁਲ ਥੋੜਾ ਬਕਵਾ ਰਹਿ ਗਿਆ ਤੇ ਸੈਦ ਖਾਂ ਕਹਿੰਦਾ ਮਹਾਰਾਜ ਇੰਨੇ ਨੇੜੇੋਂ ਮੈਂ ਤੀਰ ਕੀ ਮਾਰਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨજર ਭਰ ਕੇ ਸੈਦ ਖਾਂ ਵੱਲ ਵੇਖਿਆ ਇਹਦੇ ਹੱਥ ਵਿੱਚੋਂ ਤੀਰ ਛੁੱਟ ਗਿਆ ਨજર ਮਿਲਣ ਦੀ ਧੀਰ ਸੀ ਕਲਗੀਧਰ ਪਾਤਸ਼ਾਹ ਨੇ ਉਹ ਤੀਰ ਇਹਦੇ ਮਾਰ ਦਿੱਤਾ ਜਿਹੜਾ ਕਿਸੇ ਭਗਮ ਵਾਲੇ ਦੇ ਵੱਜਦਾ ਉਹ ਤੀਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਨજર ਮਿਲੀ ਤੇ ਪਾਦਸ਼ਾ ਨੇ ਉਹ ਤੀਰ ਮਹਰਮਤ ਦਾ ਕਿਰਪਾ ਦਾ ਤਰਸ ਦਾ ਇਹਦੇ ਵੱਲ ਛੱਡਿਆ ਜਿਹੜਾ ਕਿਸੇ ਭਗਾਂ ਵਾਲੇ ਦੇ ਵੱਜਦਾ ਪਾਦਸ਼ਾ ਨੇ ਇੱਕੋ ਹੀ ਨਜ਼ਰ ਪਾਈ ਸੈਦ ਖਾਂ ਘੋੜੇ ਤੋਂ ਭਉਏ ਉਤਰਾਇਆ ਇਹਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ ਤੀਰ ਕਮਾਨ ਇਹਨੇ ਛੱਡ ਦਿੱਤੇ ਉਹ ਤੀਰ ਪਤਕ ਕਿਹੜਾ ਚੱਲਿਆ ਜਿਹਨੂੰ ਪਾਦਸ਼ਾ ਬਾਣੀ ਅੰਦਰ ਕਹਿੰਦੇ ਕਬੀਰ ਸਤਗੁਰ ਸੂਰਮੇ ਵਾਹ ਆਵਣ ਜੁਏਕ ਲਗਤ ਹੀ ਬੋਏ ਗਿਰ ਪਰਿਆ ਪਰ ਕਰੇ ਜੇ ਸ਼ੇਕ ਇਹਦੇ ਕਲੇਜੇ ਚ ਐਸਾ ਸ਼ੇਕ ਪਿਆ ਕਿ ਘੁੜੇ ਤੋਂ ਤਰਿਆ ਰੋਪਿਆ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਾ ਕੇ ਇਹਨੇ ਚਰਨ ਪਕੜ ਲੈ ਜਿਹੜਾ ਰਕਾਬ ਵਿੱਚ ਪੈਰ ਰੱਖਿਆ ਸੀ ਨਾ ਪਾਤਸ਼ਾਹ ਨੇ ਇਨੇ ਸੱਜ ਪੈਰ ਪਕੜਿਆ ਆਪਣਾ ਮੱਥਾ ਚਰਨਾਂ 'ਚ ਰੱਖ ਦਿੱਤਾ। ਬਾਦਸ਼ਾਹ ਕਹਿੰਦੇ ਤੂੰ ਤੇ ਸਾਨੂੰ ਜਿਉਂਦਾ ਤੇ ਮਰਦਾ ਪਕੜਨ ਆਇਆ ਸੀ। ਤੂੰ ਤੇ ਕਹਿੰਦਾ ਸਾ ਦਿੱਲੀ ਦਰਬਾਰ ਵਿੱਚ ਜਿਉਂਦਾ ਮਰਦਾ ਪੇਸ਼ ਕਰਾਂਗਾ ਗੁਰੂ ਗੋਬਿੰਦ ਸਿੰਘ ਜੀ ਨੂੰ। ਇਹਨੇ ਭੋਗ ਮਾਰ ਕੇ ਰੋਪਿਆ ਕਹਿਣ ਲੱਗਾ ਮੇਰੀ ਭੈਣ ਸੱਚ ਕਹਿੰਦੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਈ ਵਿਅਕਤੀ ਨਹੀਂ ਅੱਲਾਹ ਤਾਲਾ ਦੀ ਅਗੰਮ ਸ਼ਕਤੀ ਹੈ। ਕਲਕੀਆਂ ਵਾਲੇ ਨੇ ਬਚਨ ਕਿਹਾ ਸੈਦ ਖਾਨ ਤੈਨੂੰ ਪਤਾ ਹੈ ਤੇਰੇ ਕਰਮ ਬਦਲ ਗਏ ਨੇ ਤੈਨੂੰ ਪਤਾ ਹੈ ਅੱਜ ਮਧਨੇ ਜੰਗ ਵਿੱਚ ਤੇਰੀ ਮੌਤ ਹੋਣੀ ਸੀ ਅੱਜ ਕਿਸੇ ਜਪਣ ਵਾਲੀ ਤੇਰੀ ਭੈਣ ਨੇ ਅਰਦਾਸ ਕੀਤੀ ਹੈ ਉਹਦੀ ਕੀਤੀ ਹੋਈ ਅਰਦਾਸ ਨੇ ਤੇਰੇ ਕਰਮ ਬਦਲ ਦਿੱਤੇ ਸੈਦ ਖਾਨ ਅੱਜ ਤੈਨੂੰ ਸਦੀਵੀ ਜੀਵਨ ਮਿਲ ਗਿਆ ਇਹਨੇ ਰੋਂਦੇ ਹੋਏ ਨੇ ਬਾਦਸ਼ਾਹ ਦੇ ਚਰਨ ਛੋਏ ਮਸਤਕ ਲਾ ਕੇ ਪੂਰੇ ਮਧਨੇ ਜੰਗ ਵਿੱਚ ਉੱਚੀ ਆਵਾਜ਼ ਵਿੱਚ ਇਹਨੇ ਕਿਹਾ ਐ ਤੁਰਕਾਨਾ ਫੌਜ ساری ਫੌਜ ਨੂੰ ਖੁਮਾਖਾ ਤੇ ਭੋਕ ਕਹਿੰਦਾ ਐ ਤੁਰਕਾਨਾ ਫੌਜ ਮੈਦਾਨ ਛੱਡ ਕੇ ਭੱਜ ਜਾਓ ਜਾ ਕੇ ਦਿੱਲੀ ਔਰੰਗਜ਼ੇਬ ਨੂੰ ਕਹਿ ਦਿਓ ਗੁਰੂ ਗੋਬਿੰਦ ਸਿੰਘ ਨੇ ਸੈਦ ਖਾਨ ਨੂੰ ਗੁਲਾਮ ਬਣਾ ਲਿਆ ਸਾਧ ਸੰਗਤ ਜਿਹੜਾ ਗੁਰੂ ਨੂੰ ਪਕੜਨ ਆਇਆ ਸੀ ਅੱਜ ਗੁਰੂ ਦਾ ਗੁਲਾਮ ਹੋ ਗਿਆ ਇਹ ਪਤਾ ਕਰਮ ਕਿਵੇਂ ਬਦਲੇ ਇੱਕ ਭੈਣ ਦੀ ਅਰਦਾਸ ਕਰੇ ਬੜੀ ਗੱਲ ਹੈ ਸਹੀ ਇੱਕ ਚੀਜ਼ ਹੈ ਕਿ ਤੁਸੀਂ ਇਹ ਵੇਖੋ ਕਿ ਅਰਦਾਸ ਪਾ ਜਿਵੇਂ ਦੁਆ ਨੇ ਅਰਦਾਸਾਂ ਦੇ ਨੇ ਪਾਣੇ ਦੁਆ ਦੁਆ ਜਿਹੜੀ ਹੈ ਉਹ ਅਗਰ ਦਿਲੋਂ ਕੀਤੀ ਜਾਵੇ ਤੇ ਉਹ ਜ਼ਰੂਰ ਪੁੱੜਦੀ ਹੈ ਔਰ ਜ਼ਰੂਰ ਅਸਰ ਰੱਖਦੀ ਹੈ ਠੀਕ ਹੈ ਔਰ ਇੱਕ ਭੈਣ ਨੇ ਆਪਣੇ ਭਰਾ ਵਾਸਤੇ ਕੀਤੀ ਠੀਕ ਹੈ ਕਿ ਔਰ ਉਹਦੀ ਕਿਸਮਤ ਹੀ ਚੇਂਜ ਹੋ ਗਈ ਉਹਦੀ ਵਜ੍ਹਾ ਤੋਂ ਹੈ ਵੇਖੋ ਬਾਕੀ ਯਰ 13 ਮੀਲ ਹੋਣ 13 ਮੀਲ ਕਿਲੋਮੀਟਰ ਦੇ ਹਿਸਾਬ ਨਾਲ ਕਿੰਨੇ ਬਣਦੇ ਮੇਰੇ ਖਿਆਲ ਕੋਈ 22 24 ਕਿਲੋਮੀਟਰ મતਲਬ ਇਨਾ 22 ਕਿਲੋਮੀਟਰ ਘਮਸ ਘਮ ਬਹੁਤ ਜ਼ਿਆਦਾ ਬਣਦਾ ਵਾ ਕਿ ਜਿੱਥੇ ਆਮ ਬੰਦੇ ਸੋਚ ਵੀ ਨਹੀਂ ਸਕਦਾ ਇੱਥੇ ਤੱਕ ਤੇ ਮੇਰੇ ਖਿਆਲ ਕੋਈ ਗਨ ਜਿਹੜੀ ਹੈਗੀ ਉਹ ਮਾਰ ਨਹੀਂ ਕਰ ਸਕਦੇ ਨਹੀਂ ਨਹੀਂ ਗੰਨਾ ਤੇ ਹੈਗੀਆਂ ਵਾ 13 ਮੀਲ ਤੱਕ ਤੇ ਕੋਈ ਵੀ ਗੰਨ ਨਹੀਂ ਹੈ ਮੇਰੇ ਖਿਆਲ ਚ ਨਹੀਂ ਹੈ ਕਿਲੋਮੀਟਰਾਂ ਤੱਕ ਹੁੰਦਾ ਵਾ 300 400 500 ਕਿਲੋਮੀਟਰ ਤੱਕ ਗਨ ਮਾਰ ਕਰ ਸਕਦੀ ਹੈ ਯਾਰ ਕਿਲੋਮੀਟਰ ਉਹ ਕੀ ਹੋ ਗਈ ਕੀ ਕਰਨੇ ਸナイਪਰ ਮੋਟਾ ਮੋਟਾ ਹਿਸਾਬ ਲਾ ਲਾ ਕਿਲੋਮੀਟਰ ਕਹਿਣੇ ਆ ਤੂੰ ਬੈਕ ਮੋ ਕਿਲੋਮੀਟਰ ਕਿਲੋਮੀਟਰ ਮੋਟਾ ਮੋਟਾ ਹਿਸਾਬ ਲਾ ਕੇ ਕਿਹਾ ਸੀ ਯਾਰ 300 400 ਕਿਲੋਮੀਟਰ ਕਿੰਨਾ ਕਿਲੋਮੀਟਰ ਕਿਹੜਾ 3 400 ਕਿਲੋਮੀਟਰ ਪਤਾ ਕਿੰਨਾ ਬਣਦਾ ਬਾਵਲਪੁਰ ਤੋਂ ਅੱਗੇ ਓਏ ਆਹੋ ਯਾਰ ਬਾਵਲਪੁਰ ਮਲਤਾਨ ਤੋਂ ਵੀ ਅੱਗੇ ਬਣ ਰਿਹਾ 28 ਕਿਲੋਮੀਟਰ ਤੱਕ ਰੀਮਰ ਬਣਦਾ ਰੀਮਰ ਮੀਟਰ ਮੀਟਰ ਨਹੀਂ ਕਹਿਣੇ ਤੇ ਕਿਲੋਮੀਟਰ ਕਹੀ ਜਾਣੇ ਨੇ ਨਹੀਂ ਨਹੀਂ ਜਿਹੜੀ ਸナイਪਰ ਗਨ ਹੁੰਦੀ ਨਾ ਸナイਪਰ ਗਨ ਉਹ ਕਿਲੋਮੀਟਰ ਤੱਕ ਵਾਰ ਕਰ ਸਕਦਾ ਹੈ ਸੰਤ ਵੀ ਜ਼ਿਆਦਾ ਰੇਂਜ ਹੈ ਉਹਨਾਂ ਦੀ ਰੇਂਜਾਂ ਬਹੁਤ ਹੁੰਦੀਆਂ ਨਹੀਂ ਯਾਰ ਉਹ ਸナイਪਰ ਇਹ ਸナイਪਰ ਤੋਰੀ ਮੈਂ ਤੱਕ ਨਾ ਦੇਖ ਕੇ ਤਾਂ ਸਾਦਾ ਨਹੀਂ ਮਰਦਾ ਤੱਕ ਨਹੀਂ ਸナイਪਰ ਦੀ ਨਹੀਂ ਹੈ ਸ਼ਾਟ 우ਸਤਾਨ ਨਹੀਂ ਉਸ ਤੱਕ ਹੈ ਵਾ ਜਿੱਦ ਅੱਛਾ ਜੀ ਤੇ ਅਪਾਂ ਸਰਚ ਗੂਗਲ ਤੋਂ ਕਰ ਲਾਂਗੇ ਨਹੀਂ ਹੋ ਸਕਦਾ ਫਿਰ ਬਹਰਲ ਵੈਸੇ ਹਰ ਤੇਰਾ ਮੀਲ ਬੜੀ ਗੱਲ ਹੈ ਬਹਰਲ ਯਾਰ ਮੈਂ ਮੈਂ ਕੋਈ ਸਮਝ ਕਰਾ ਮਾਤੀ ਇੱਕ ਫੋਰਸ ਹੱਥ ਦੀ ਜਿਹੜੀ ਹੈ ਉਹਦੇ ਨਾਲ ਉਹਨੂੰ ਛੱਡਣਾ ਤੇ ਇਹ ਵੇਖੋ ਕਿ ਮਤਲਬ ਸ਼ਕਤੀ ਉਹਨਾਂ ਦੇ ਵਿੱਚ ਪਾਵਰ ਇਨੀ ਔਰ ਉਹਨੂੰ ਡਾਇਰੈਕਟ ਕਰੇ ਹੈ ਕਿ ਉਹਨੇ ਜਾ ਕੇ ਐਕੂਰੇਸ਼ਨ ਆਪਣੇ ਪੁਆਇੰਟ ਤੇ ਲਗਾਣਾ ਹੈ ਸਰ ਸਭ ਤੋਂ ਵੱਡੀ ਗੱਲ ਇਹ ਕਿ ਹਵਾ ਉਹ ਕਿਹੜੇ ਹਸਤੀ ਸੀਗੇ ਉਹ ਇੰਦਾਂ ਨੂੰ ਮੂੰਹ ਕਰਕੇ ਤੀਰ ਛੱਡਦੇ ਨੇ ਤੇ ਤੀਰ ਨੇ ਘੁੰਮ ਕੇ ਜਾ ਕੇ ਉਧਰ ਜਾਣਾ ਹੈਗਾ ਭਾਈ ਜਣ ਐਵੇਂ ਥੋੜੀ ਜਾਂਦੇ ਨੇ ਕਿ ਪੀਰ ਗੁਰੂ ਇਹ ਜਿਹੜੇ ਨੇ ਮਤਲਬ ਰੱਬ ਵੱਲੋਂ ਇਹਨਾਂ ਨੂੰ ਸ਼ਕਤੀ ਇਹਨਾਂ ਕੋਲ ਪਾਵਰ ਜਿਹੜੀ ਹੈ ਹੁੰਦੀ ਆ ਤੇ ਉਹ ਜਿਹੜਾ ਫਿਰ ਮਤਲਬ ਨਜ਼ਰ ਦੇ ਨਾਲ ਨਜ਼ਰ ਪੜ ਕੇ ਉਹਨਾਂ ਨੇ ਦੇਖ ਲਾ ਤਾਂ ਮਨ ਬਦਲ ਦਿੱਤਾ ਨਜ਼ਰ ਪੜ ਕੇ ਉਹਦੇ ਵਾਲ ਦੇਖਿਆ ਵਾ ਤੇ ਅਗਲੇ ਦਾ ਮਨ ਬਦਲ ਗਿਆ ਯਾਰ ਮੈਂ ਕੀ ਕਰਨ ਆਇਆ ਹਾਲਾਂਕਿ ਹੋਣੀ ਉਹ ਜਿਹੜੀ ਮੌਤ ਸੀ ਦੀ ਲੇਕਿਨ ਉਹਦੀ ਭੈਣ ਦੀ ਅਰਦਾਸਾਂ ਨੇ ਉਹਨੂੰ ਬਚਾ ਲਿਆ ਮਤਲਬ ਦੁਆ ਇੱਕ ਪ੍ਰਾਰਥਨਾ ਇੱਕ ਯਕੀਨ ਕਿ ਉਹ ਜਿਹੜਾ ਉਹ ਰੰਗ ਲੈ ਆਇਆ ਹੈ ਚਲੋ ਜੀ ਬਾਕੀ ਆਪਾਂ ਜਿਹੜਾ ਅਗਲੇ ਵੀਡੀਓ ਦੇ ਵਿੱਚ ਹਾਜ਼ਰ ਹੋਵਾਂਗੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਪਾਂ ਹਾਜ਼ਰ ਹੁੰਨੇ ਆ ਅਗਲੇ ਵੀਡੀਓ 'ਚ ਰੱਖੋ ਆਪਣਾ ਖਿਆਲ